ਮੈਂ ਤੇ ਛੋਟਾ ਹਰ ਇੱਕ ਰੀਝ ਪੁਗਾਉਂਦੇ ਸੀ। ਮੈਂ ਤੇ ਛੋਟਾ ਹਰ ਇੱਕ ਰੀਝ ਪੁਗਾਉਂਦੇ ਸੀ। ਉਹ ਹਰ ਇੱਕ ਚਾਅ ਪੁਗਾਏ ਜੋ ਮਨ ਨੂੰ ਭਾਉਂਦੇ ਸੀ। ਬੇਫ਼ਿਕਰੀ ਸੀ ਜ਼ਿੰਦਗੀ, ਨਾ ਕੋਈ ਝਮੇਲੇ ਸੀ। ਓਦੋਂ ਸੀ ਬਾਪੂ ਪੈਸੇ ਦਿੰਦਾ, ਅਸੀਂ ਤਾਂ ਵਿਹਲੇ ਸੀ। ਜੋ ਮਨ ਨੂੰ ਭਾ ਗਈ ਚੀਜ਼ ਕਦੇ ਨਾ ਛੱਡੀ ਸੀ। ਉਹਦੀ ਕੀਮਤ ਭਾਵੇਂ ਛੋਟੀ ਭਾਵੇਂ ਵੱਡੀ ਸੀ। ਉਦੋਂ ਰੁਪਈਆਂ ਨੂੰ ਵੀ ਗਿਣਦੇ ਧੇਲੇ ਸੀ। ਓਦੋਂ ਸੀ ਬਾਪੂ ਪੈਸੇ ਦਿੰਦਾ, ਅਸੀਂ ਤਾਂ ਵਿਹਲੇ ਸੀ। ਜੇਬ ਦੇ ਵਿੱਚ ਨਾ ਕਦੇ ਰੁਪਈਏ ਮੁੱਕਦੇ ਸੀ। ਗੱਲ ਥੱਲੇ ਪੈਣ ਨਹੀਂ ਦਿੰਦੇ, ਅਸਮਾਨੀ ਚੁੱਕਦੇ ਸੀ। ਪੰਜ ਸੱਤ ਮਿੱਤਰਾਂ ਦੇ ਨਾਲ ਰਹਿੰਦੇ ਚੇਲੇ ਸੀ। ਓਦੋਂ ਸੀ ਬਾਪੂ ਪੈਸੇ ਦਿੰਦਾ, ਅਸੀਂ ਤਾਂ ਵਿਹਲੇ ਸੀ। ਰਹਿਣੀ ਬਹਿਣੀ ਠਾਠ ਪੂਰੀ ਸਰਦਾਰੀ ਸੀ। ਲੇਖਾਂ ਦੇ ਨਾਲ ਗੂੜ੍ਹੀ ਉਦੋਂ ਯਾਰੀ ਸੀ। ਬੈਠ ਜਾਂਦੇ ਸੀ ਜਿੱਥੇ ਲੱਗਦੇ ਮੇਲੇ ਸੀ। ਓਦੋਂ ਸੀ ਬਾਪੂ ਪੈਸੇ ਦਿੰਦਾ, ਅਸੀਂ ਤਾਂ ਵਿਹਲੇ ਸੀ। ਅੱਜ ਕੰਮ ਕਾਰ ਵੀ ਕਰਕੇ ਫਿਕਰ ਹੰਢਾਈ ਦਾ। ਦੂਣੀ ਮਿਹਨਤ ਕਰਕੇ ਵੀ ਡੰਗ ਟਪਾਈ ਦਾ। ਦਾਖੇ ਕਾਸ਼ ਉਹ ਦਿਨ ਮੁੜ ਆਵਣ ਜੋ ਪਹਿਲੇ ਸੀ। ਓਦੋਂ ਸੀ ਬਾਪੂ ਪੈਸੇ ਦਿੰਦਾ, ਅਸੀਂ ਤਾਂ ਵਿਹਲੇ ਸੀ। ਓਦੋਂ ਸੀ ਬਾਪੂ ਪੈਸੇ ਦਿੰਦਾ, ਅਸੀਂ ਤਾਂ ਵਿਹਲੇ ਸੀ।